ਦੋਸਤੋ ਅੱਜ ਅਸੀਂ ਬਾਬੇ ਨੂੰ ਤੁਹਾਨੂੰ ਮਲਾਵਾਂਗੇ ਕੈਮਰੇ ਮੂਰੇ ਉਹਨੂੰ ਲੈ ਕੇ ਆਵਾਂਗੇ ਜਿਹੜਾ ਆਪਣੇ ਡੇਰੇ ਦੇ ਵਿੱਚ ਜਨਾਨੀਆਂ ਦੇ ਨਾਲ ਗਲਤ ਕੰਮ ਕਰਦਾ ਸੀ ਤੇ ਕਿਸੇ ਦੇ ਘਰ ਕਿਸੇ ਦੀ ਘਰਵਾਲੀ ਉਸ ਦੇ ਡੇਰੇ ਜਾਂਦੀ ਸੀ ਸੁਰਖੀ ਪਾਊਡਰ ਲਾ ਕੇ ਚੰਗਾ ਮੇਕਅਪ ਕਰਕੇ ਬਸ ਤੇ ਚੜ ਜਾਂਦੀ ਸੀ ਤੇ ਡੇਰੇ ਦੇ ਵਿੱਚ ਦੋ ਦੋ ਰਾਤਾਂ ਤਿੰਨ ਤਿੰਨ ਰਾਤਾਂ ਰਹਿ ਕੇ ਆਉਂਦੀ ਸੀਗੀ ਤੇ ਘਰ ਦੇ ਕੰਮ ਜਿਹੜੇ ਸੀਗੇ ਡੈਪਰ ਬਦਲਣਾ ਜਵਾਕਾਂ ਦਾ ਸਕੂਲ ਭੇਜਣਾ ਆਟਾ ਗੁੰਨਣਾ ਗੋਹਾ ਚੱਕਣਾ ਝਾੜੂ ਲਾਉਣਾ ਪੋਚਾ ਲਾਉਣਾ ਸਾਰਾ ਮੁੰਡੇ ਨੂੰ ਕਰਨਾ ਪੈਂਦਾ ਸੀਗਾ ਉਹ ਇੱਕ ਅੱਕਿਆ ਪਿਆ ਸੀ ਤੇ ਆਪਣੀ ਘਰ ਵਾਲੀ ਨੂੰ ਜਦੋਂ ਉਹ ਸਮਝਾਉਂਦਾ ਵੀ ਤੂੰ ਬਾਬੇ ਦੇ ਡੇਰੇ ਤੇ ਕੀ ਲੈਣ ਜਾਣੀ ਆ ਤੇ ਉਹ ਕਹਿੰਦੀ ਮੈਂ ਸੁਖ ਸੁਖੀ ਹੋਈ ਆ ਉਹ ਮੇਰੀ ਪੂਰੀ ਹੋ ਜੂਗੀ ਮੈਂ ਤਾਂ ਜਾਣੀ ਆ ਤੇ ਬਾਬਾ ਉਹਨੂੰ ਕਹਿੰਦਾ ਬਾਬਾ ਕਹਿੰਦਾ ਵੀ ਮੈਂ ਤੇਰੀ ਸੁੱਖ ਪੂਰੀ ਕਰ ਦੂੰਗਾ ਤੇ ਉਹਦਾ ਘਰ ਵਾਲਾ ਉਹਦੀ ਆਪਣੀ ਘਰ ਵਾਲੀ ਨੂੰ ਕਹਿੰਦਾ ਵੀ ਤੂੰ ਮਾੜੀ ਗੱਲ ਹੈ ਤੇ ਮੇ ਜੇ ਗੱਲ ਕੋਈ ਹੈਗੀ ਆ ਕੋਈ ਸੁੱਖ ਵਾਲੀ ਹੈਗੀ ਤਾਂ ਮੈਨੂੰ ਦੱਸ ਮੈਂ ਤੇਰੀ ਪੂਰੀ ਕਰੂੰਗਾ ਪਰ ਉਹ ਕੁੜੀ ਕਹਿੰਦੀ ਤੇਰੇ ਹੱਕ ਚ ਕੁਝ ਵੀ ਨਹੀਂ ਹੋਣਾ ਹੈਗਾ ਤੇਰੇ ਹੱਥ ਚ ਕੁਝ ਵੀ ਨਹੀਂ ਹੈਗਾ ਜਿਹੜਾ ਉਹ ਹੱਲ ਆ ਉਹ ਸੋਖਾ ਜਿਹੜੀ ਉਹ ਬਾਬਾ ਹੀ ਪੂਰੀ ਕਰੂਗਾ ਇਹਦੇ ਕਰਕੇ ਉਸਨੇ ਆਪਣੀ ਘਰ ਵਾਲੇ ਨੂੰ ਫੈਂਟਿਆ ਮਤਲਬ ਕੁੱਟਿਆ ਸਾਰੀ ਗੱਲ ਕੀ ਬਣੀਆ ਸਾਰਾ ਮਸਲਾ ਕੀ ਬਣਿਆ ਜਿਹੜੇ ਉਥੇ ਚੇਲੇ ਰਹਿੰਦੇ ਆ ਉਹ ਵੀ ਲੋਕਾਂ ਦੀਆਂ ਕੰਧਾਂ ਟੱਪਦੇ ਆ ਰਾਤ ਨੂੰ 1:00 ਵਜੇ ਜਾ ਕੇ ਲੋਕਾਂ ਦੇ ਘਰੇ ਕਹਿੰਦੇ ਅਸੀਂ ਭੂਤ ਕੱਢਣ ਜਾਂਦੇ ਆ ਸਾਰੀ ਗੱਲ ਕੀ ਸਾਰਾ ਮਸਲਾ ਕੀ ਹੈ ਦੋਸਤੋ ਆਜੋ ਵੀਡੀਓ ਚ ਵੇਖੋ ਉਸ ਸਾਥ ਦੇ ਕਿਵੇਂ ਕੁੱਟ ਪੈਂਦੀ ਆਜੋ ਮੜੋ ਖਿੱਚ ਕੇ ਦੋਸਤੋ ਹਰ ਇੱਕ ਟਾਈਮ ਦੇ ਵਿੱਚ ਤੁਹਾਨੂੰ ਮੈਂ ਇੱਕ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਕੋਲ ਸਾਹਮਣੇ ਆਉਣਾ ਅੱਜ ਇੱਕ ਬਾਬਾ ਫੜਿਆ ਗਿਆ ਇਹ ਉਹ ਬਾਬਾ ਜਿਹੜਾ ਪੰਜਾਬ ਦੇ ਵਿੱਚ ਆਪਣੇ ਡੇਰੇ ਜਮਾਈ ਬੈਠੇ ਨੇ ਪਖੰਡੀ ਬਾਬੇ ਮੈਂ ਸਾਰੇ ਬਾਬਿਆਂ ਨੂੰ ਕਹਿੰਦਾ ਕਈ ਇਹੋ ਜਿਹੇ ਬਾਬੇ ਆ ਜਿੱਥੇ ਕੁੜੀਆਂ ਨਾਲ ਗਲਤ ਸ਼ੋਸ਼ਣ ਉਹਨਾਂ ਦਾ ਹੁੰਦਾ ਜਿੱਥੇ ਟੂਣੇ ਟਪਰੇ ਤਵੀਦ ਤਾਗੇ ਇਹ ਜਾ ਐਰਾ ਵਗੈਰਾ ਬਹੁਤ ਕੁਝ ਹੁੰਦਾ ਜਿੱਥੇ ਚੇਲੇ ਵੀ ਆਸਕ ਬਣੇ ਫਿਰਦੇ ਆ ਸਾਰੀ ਗੱਲ ਕੀ ਹੈ ਸਾਰਾ ਮਸਲਾ ਕੀ ਹੈ ਜਿਹੜਾ ਇਹ ਮੁੰਡਾ ਖੜਾ ਇਸ ਬਾਬੇ ਨੂੰ ਇਹਨੇ ਕੈਮਰੇ ਮੂਰੇ ਕਿਉਂ ਲਿਆਂਦਾ ਸਾਰੀ ਗੱਲ ਪੁੱਛਾਂਗੇ ਬਾਈ ਨੂੰ ਬਾਈ ਕੀ ਹਾਲ ਚਾਲਾ ਠੀਕ ਹੈ ਬਈ ਕੀ ਗੱਲ ਕੀ ਹੋਈ ਹੈ ਸਾਰੀ ਮਸਲਾ ਕੀ ਹੈ ਬਾਈ ਗੱਲ ਕੀ ਹੈ ਬਈ ਇਹਨੇ ਪਿੰਡ 'ਚ ਸਾਡੇ 'ਚ ਗੰਦ ਬਹੁ ਪਤਾ ਹੂੰ ਗੰਦ ਇਹ ਨਹੀਂ ਆਏ ਪਤਾ ਜਦੋਂ ਦਾ ਇਹ ਆਇਆ ਵਾ ਸਾਡੇ ਬਹੁਤ ਕੜਾ ਲੜਾਈਆਂ ਲੈਣ ਲੱਗ ਗਿਆ ਠੀਕ ਹੈ ਨਾ ਇਹ ਸਾਧ ਲੈਂਦਾ ਜਨਨਿਕਾਂ ਨੂੰ ਉੱਥੇ ਡੇੜੇ ਤੇ ਜਾ ਵਰਦੀਆਂ ਇੱਥੇ ਘਰੇ ਬੰਦਾ ਭਲਾ ਮਰਦਾ ਹੋਵੇ ਜਵਾਕਾਂ ਦੀ ਨਹੀਂ ਕੋਈ ਹੈਗੀ ਨਾ ਕੋਈ ਹੋਰ ਆ ਕਛ ਨਹੀਂ ਬਸ ਉੱਥੇ ਜਨਾਨਾਂ ਨੇ ਇਹਨਾਂ ਕੋਲ ਤੁਰਨਾ ਪੈਦਣਾ ਤਾਂ ਹੁਣ ਅਸੀਂ ਕਰਕੇ ਕੀ ਦੱਸ ਭੈਣ ਨਾ ਝਾੜੂ ਪੋਚਾ ਵੀ ਆਪ ਕਰਨਾ ਪੈਂਦਾ ਖੇਤ ਦਾ ਕੰਮ ਵੀ ਆਪ ਕਰਨਾ ਪੈਂਦਾ ਰੋਟੀ ਢੱਕ ਵੀ ਆਪ ਰੋਣੀ ਪੈਂਦੀ ਹਉ ਹੋਤਾ ਹੋਰ ਸਾਨੂੰ ਜਵਾਕਾਂ ਦੇ ਡੈਪਰ ਵੀ ਆਪ ਬਦਲਨੇ ਪੈਂਦੇ ਆਸ਼ਾ ਹੁਣ ਤੂੰ ਬਾਬਾ ਤੂੰ ਹਾਂ ਕਿਹੜੇ ਪਾਸੇੋਂ ਬਾਬਾ ਨੂੰ ਕਿਉਂ ਮੈਂ ਬਾਬਾ ਕਿਤਾ ਨਹੀਂ ਕਿੱਥੇ ਐ ਤੜੜੇ ਇੱਥੇ ਹੀ ਆ ਇੱਥੇ ਕਿੱਥੇ ਇੱਥੇ ਹੀ ਆ ਨਹੀਂ ਤੂੰ ਬਾਬਾ ਤੂੰ ਹਾਂ ਉਮਰ ਕਿੰਨੀ ਤੇਰੀ ਮੇਰੀ ਉਮਰ ਹੈ ਗਿਆ 20 ਸਾਲਾਂ ਦੀ 20 ਸਾਲਾਂ ਚ ਬਾਬਾ ਬਣ ਗਿਆ ਹਾਂ ਕੌਣ ਕੌਣ ਮੰਨਦਾ ਤੈਨੂੰ ਸਾਰੇ ਮੰਨਦੇ ਸਾਰਾ ਪੰਜਾਬੀ ਇਹਦੀ ਘਰ ਵਾਲੀ ਤੇਰੇ ਕੋਲ ਆਉਂਦੀ ਆ ਹਾਂ ਕੀ ਲੈਣ ਆਉਂਦੀ ਆ ਆਹ ਪਲਾ ਕਰਾਉਣ ਲਈ ਆਉਂਦੀ ਆ ਕੀ ਪਲਾ ਕਰਦਾ ਤੂੰ ਕਰਤਾ ਜਿਹੜਾ ਕੋਈ ਕਰਨਾ ਪਲਾ ਕੀਤਾ ਤੇ ਤੁਹਾਡੇ ਪਲਾ ਕੀਤਾ ਤੂੰ ਕੀਤਾ ਭੈਣ ਦਾ 1.5 ਦੋ ਲੱਖ ਰੁਪਇਆ ਖਾ ਗਿਆ ਤੂੰ ਕਿ ਤੀਜੇ ਦਾ 10000 ਕਹਿੰਦੀ ਮੈਨੂੰ ਦੇ ਬਾਬੇ ਤੋਂ ਪਲਾ ਕਰਾਉਣਾ ਕਿਵੇਂ ਪੈਸੇ ਮੰਗਦੀ ਆ ਪੈਸੇ ਮੰਗਦੀ ਆ ਬੇਬਾਕਾਂ ਨੇ ਕਿ ਆ ਸੁੱਖ ਲਾ ਕਿ ਹੋਣੀ ਬਾਬੇ ਨੇ ਆਹ ਕਰਨ ਆਹ ਕਰਨ ਹੂੰ ਘਰੋਂ ਲੜ ਕੇ ਪੈਸੇ ਲੈ ਕੇ ਜਾਂਦੀ ਆ ਮੇਰੇ ਨਾਲ ਤਾਂ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ ਜਾਂਦਾ ਇਹ ਆਵੇ ਪਿੰਡ ਚ ਕੰਨ ਨਹੀਂ ਸਾਡੇ ਆਹਨ ਗਵਣ ਪਿੰਡ ਦੇ ਵਿੱਚ ਘਟਕੜ 50 ਜਨਾਨੀਆਂ ਹੋਣਗਾ ਜਿੰਨਾਂ ਦੇ ਨੇ ਘਰ ਤੋੜਤੇ ਕਿ ਕਿੰਨਾ ਟਾਈਮ ਹੋ ਗਿਆ ਬਾਬੇ ਨੂੰ ਆਏ ਨੂੰ ਇਹਨੂੰ ਆਏ ਨੂੰ ਹੋ ਗਏ 4 4.5 ਸਾਲ ਹੋ ਗਏ ਠੀਕ ਆ ਦੋਸਤੋ ਤੁਸੀਂ ਦੇਖ ਸਾਥੇ ਹੋ ਇਹ ਉਹ ਬਾਬਾ ਜਿਹੜਾ ਪਿੰਡ ਦੇ ਵਿੱਚ ਇਹਨਾਂ ਦੇ 1.5 2 ਸਾਲ ਹੋ ਗਏ ਇਹਨੂੰ ਆਏ ਨੂੰ ਤੇ ਇਹਦੀ ਜਿਹੜੀ ਜਨਾਨੀ ਆ ਇਹ ਬਾਬੇ ਕੋਲ ਆਉਂਦੀ ਆ ਲੜਕੇ ਆਉਂਦੀ ਆ ਕਹਿੰਦੀ ਮੈਨੂੰ 10000 ਰੁਪਏ ਦੇ ਨਹੀਂ ਤਾਂ ਮੈਂ ਐ ਕਰ ਦੂੰ ਉਹ ਕਰ ਦੂੰ ਮੈਂ ਬਾਬੇ ਕੋਲ ਜਾਣਾ ਮੈਂ ਸੁੱਖ ਮੇਰੀ ਪੂਰੀ ਕਰਨੀ ਆ ਬਾਬਾ ਮੇਰਾ ਮੇਰੀ ਸੁੱਖ ਪੂਰ ਬਾਬਾ ਫੋਨ ਵਾਰੀ ਵਾਰੀ ਕੱਢ ਲਾ ਕੀ ਇਹ ਫੋਨ 'ਚ ਏ ਬਾਬਾ ਫੋਨ ਆਉਂਦੇ ਸੰਗਤਾਂ ਦੇ ਕੀ ਕਹਿੰਦੇ ਕੀ ਕਹਿੰਦੇ ਸੰਗਤ ਉਹ ਕਹਿੰਦੇ ਵੀ ਡੇਰੇ ਚ ਕਦਾਵੇਂਗਾ ਹਾਂ ਹਾਂ ਅਸ ਤੂੰ ਕੀ ਕਹਿਣਾ ਹੁਣ ਮੈਂ ਉਹਨਾਂ ਨੂੰ ਅੱਧਾ ਘੰਟਾ ਟਾਈਮ ਦਿੱਤਾ ਹੁਣ ਨਹੀਂ ਬਾਬਾ ਕਿਵੇਂ ਤੂੰ ਸੱਚੀ ਬਾਬਾ ਕਿ ਝੂਠ ਬੋਲਦਾ ਤੂੰ ਸੱਚੀ ਆ ਬਾਬਾ ਭਗਤਾ ਦੀ ਤੈਨੂੰ ਪੜਾ ਕਰਾ ਕੇ ਦੇਖ ਲੈ ਤੇਰਾ ਹੋ ਜਾਊਗਾ ਅਸ ਤੂੰ ਭਲੇ ਕਰਦਾ ਹਾਂ ਕਿਵੇਂ ਭਲੇ ਕਰੇਗਾ ਬਸ ਜੇ ਤੂੰ ਮੇਰੇ ਕੋਲੇ ਆਉਣ ਲੱਗ ਗਿਆ ਤੇਰੇ ਘਰ ਦਾ ਸਾਰਾ ਕੰਮ ਸਾਰਾ ਸੈੱਟ ਹੋ ਜਾਊਗਾ ਅਸ ਹਾਂ ਹੂੰ ਜਿੱਥੇ ਵੀ ਤੂੰ ਜਾਣਾ ਉੱਥੇ ਜਾਵੇਂਗਾ ਤੂੰ अच्छा कि किਵੇਂ ਘਰ ਦੇ ਫੱਟੇ ਪੁੱਤੂਗਾ ਸੈਟ ਹੋਈ ਜਾਣਾ ਤੇਰੇ ਨਾਲ ਕੀ ਹੋਇਆ ਤੇਰੇ ਨਾਲ ਕੀ ਹੋਇਆ ਜਿਹੜਾ ਤੂੰ ਬਾਬੇ ਨੂੰ ਇੱਥੇ ਲੈ ਕੇ ਆਇਆ ਯਾਰ ਹੋਇਆ ਹੀ ਦੀ ਗੱਲ ਸੁਣ ਸਾਡੇ ਪਿੰਡ ਦੇ ਪਤਾ ਨਹੀਂ ਕਿਹੇ ਜਿਹੇ ਜਿਹੜੇ ਬੋਲਦੇ ਨਹੀਂ ਠੀਕ ਆ ਤੀਮੀਆਂ ਪਿੱਛੇ ਘਰੇ ਲੜੀ ਜਾਂਦੇ ਹੋਰ ਕਰੀ ਜਾਂਦੇ ਆ ਠੀਕ ਆ ਨਾ ਮੈਂ ਆਪਦਾ ਗੁੱਸਾ ਆਪਦਾ ਗੁੱਸਾ ਤੇ ਤਾਂ ਕੱਢਿਆ ਠੀਕ ਆ ਨਾ ਮੇਰੇ ਲਈ ਆ ਤੀਜੇ ਦਿਨ ਕਲੇਸ਼ ਪਵਾਉਂਦਾ ਤੀਜੇਨ 10000 ਰੁਪਏ ਮੇਰੇ ਝਾੜਾ ਨਾ ਲੱਗਦਾ ਯਾਰ ਮੈਂ ਉਹ ਤਾਂ ਕੰਮ ਕਰਦਾ ਖੇਤੀ ਦਾ ਤੈਨੂੰ ਪਤਾ ਹੀ ਆ ਪਹਿਲਾਂ ਖੇਤੀ ਦੇ ਕੀ ਉਹ ਆ ਠੀਕ ਆ ਨਾ ਪਹਿਲਾਂ ਸਰਕਾਰਾਂ ਨੇ ਸੌਂਦਿਆ ਕਿ ਤੇ ਰੱਬ ਬਰੀ ਬਣ ਜਾਂਦਾ ਹੁਣ ਇਹ ਬਣ ਕੇ ਹੂੰ ਠੀਕ ਆ ਉਹ ਮਸਾਂ ਦਾ ਪਾਇ ਤੋਂ ਫਸਲ ਆਉਂਦੀ ਆ ਸਾਰੀ ਇਹਨਾਂ ਕੋਲੇ ਜਾਂਦੀ ਆ ਹੁਣ ਅੱਛਾ ਬਾਬਾ ਕਿੰਨੇ ਡੇਰ ਸਾਲ ਹੋ ਗਏ ਤੈਨੂੰ ਇਹਨੂੰ ਹਾਂ ਭਗਤਾ ਕਿੱਥੋਂ ਆਇਆ ਵਾ ਬਾਬਾ ਤੂੰ ਮੈਂ ਬਹੁਤ ਦੂਰ ਆਇਆ ਵਾ ਭਗਤਾ ਹੈ ਅਚੰਝਰ ਕਾ ਤੋ ਪਈਏ ਜੇਬ ਚ ਇਹ ਭਗਤਾ ਇਹ ਦਿਨ ਡੇਰੇ ਬਹੁਤ ਦੂਰ ਆ ਦੂਰ ਇਹਦੇ ਡੇਰੇ ਕਿਵੇਂ ਦੂਰ ਇਹ ਮੇਰੇ ਨਾਲ ਸਹੀ ਲੀ ਸੀਗੀ ਭਗਤਾ ਸਟੈਕ ਅ ਅੱਛਾ ਸਾਰੀ ਕਹਾਣੀ ਸੁਣੀ ਚੱਲੀ ਹੁਣ ਉਹ ਮੈਨੂੰ ਛੱਡ ਗਈ ਹੂੰ ਤੇ ਹੁਣ ਮੈਂ ਆਖਿਆ ਚੱਲ ਤੂੰ ਛੱਡ ਤਾਂ ਨਾ ਠੀਕ ਆ ਹ ਸਾਦ ਵਣ ਕੇ ਟਕਰੂੰਗਾ ਹਾਂ ਹਾਂ ਤੇ ਆ ਝਾਂਜਰੇ ਹੱਥ ਚ ਕਿਵੇਂ ਆ ਗਈ ਇਹ ਝਾਂਜਰ ਉਹਦੀ ਨਿਸ਼ਾਨੇ ਆ ਫਕਤਾ ਕਿਵੇਂ ਵੇੜੇ ਬੂੜੇ ਚ ਕਿਸੇ ਹੋਰ ਵੇੜੇ ਦੀ ਛਣਕਾਉਂਦੀ ਸੀ ਇਹ ਝਾਂਜਰ ਤੇਰੀ ਹਾਂ ਹਾਂ ਉਹ ਗੈਰਾ ਦੇ ਵੇੜੇ ਜੇ ਛਣਕਾ ਕੇ ਆਈਆਂ ਹਾਂ ਹਾਂ ਜੱਟ ਦੀਆਂ ਦਿੱਤੀਆਂ ਬਣਾ ਕੇ ਝਾਂਜਰਾਂ ਕਿਆ ਬਾਤ ਆ ਬਾਬਾ ਬੜਾ ਰੌਣਕੀਆ ਕਹਿੰਦਾ ਇਹ ਮੇਰੀ ਮਸ਼ੂਕ ਦੀ ਝਾਂਜਰਾ ਜਿਹੜੀ ਉਹ ਗੈਰਾ ਤੇ ਵੇੜੇ ਜੇ ਛਣਕਾ ਕੇ ਆਈ ਸੀ ਉਥੋਂ ਮੈਂ ਇਹ ਝਾਂਜਰੋ ਦੇ ਕੋਲੋਂ ਫੜ ਲਈ ਕਹਿੰਦੀ ਏ ਮੇਰੇ ਮੈਨੂੰ ਛੜਦੇ ਝਾਂਜਰ ਮੈਂ ਇਹ ਝਾਂਜਰ ਨਾਲ ਹੀ ਡੇਰਾ ਚਲਾਉਣਾ ਆਪਦਾ ਤੇ ਮੈਂ ਲੱਖਾਂ ਰੁਪਏ ਕਮਾਉਂਗਾ ਤੇਰੇ ਸਾਹਮਣੇ ਬੱਬਾ ਬਣ ਕੇ ਆਉਂਗਾ ਤੇ ਤੂੰ ਕਹੇਂਗੀ ਤੂੰ ਪਛਤਾਏਂਗੀ ਮੇਰੇ ਨਾਲ ਵੀ ਮੈਂ ਇਹਨੂੰ ਧੋਖਾ ਕਿਉਂ ਦਿੱਤਾ ਤੇ ਇਹ ਇਹ ਜਿਹੜਾ ਬਾਬਾਈ ਆ ਇਹ ਆਪ ਦੀ ਘਰ ਵਾਲੀ ਤੋਂ ਬੜਾ ਦੁਖੀ ਹੋਇਆ ਪਿਆ ਅੱਛਾ ਘਰ ਦੇ ਕੰਮ ਬਾਈ ਤੈਨੂੰ ਸਾਰੇ ਤੈਨੂੰ ਕਰਨੇ ਪੈਂਦੇ ਤੜਕੇ ਤੋਂ ਲੈ ਕੇ ਹੂੰ ਠੀਕ ਆ ਦੋ ਦੋ ਦਿਨ ਨਹੀਂ ਤਾਂ ਮਰਦੀ ਨਹੀਂ ਹਾਂ ਇਹ ਬਾਬਾ ਜੀ ਨੇ ਸੇਵਾ ਲਈ ਆ ਨਾਲ ਚਾਰ ਹੋਰ ਹੁੰਦਿਆਂ ਨਾਲ ਇਹਦੇ ਠੀਕ ਆ ਫਾਇਦ ਨਾ ਪੰਜ ਸੱਤ ਇਹਨਾਂ ਹੋ ਕੇ ਇਕੱਠਾ ਨਾਲ ਤੁਰ ਪੈਂਦਾਂ ਏਕ ਹੀ ਕੰਮ ਕਰਦਾ ਤੜਕੇ ਬਾਈ ਉਠ ਅਨਸਾਰ ਪਹਿਲਾਂ ਤਾਂ ਜਵਾਕਾਂ ਨੂੰ ਚਾਹ ਕਰਕੇ ਪੀਜਦੀ ਝਾੜੂ ਜੂੜੂ ਸਾਰਾ ਲਾਈਦਾ ਫੇ ਰੋਟੀ ਟੋਕ ਦਾ ਕਰਨਾ ਹੁੰਦਾ ਫੇ ਜਵਾਕਾਂ ਨੂੰ ਤਿਆਰ ਕਰਕੇ ਸਕੂਲ ਭੇਜਣਾ ਹੁੰਦਾ ਜਿਹੜਾ ਘਰ ਵਾਲੀ ਘਰ ਵਾਲੀ ਤਾਂ ਇੰਨਾ ਬਲੇ ਤੁਰੇ ਫਿਰਦੀ ਆ ਹੁਣ ਮੈਂ ਕੀ ਕਰਾਂ ਸੁਰਖੀ ਬਿੰਦੀ ਘਰੇ ਤਾਂ ਰਹੂ ਆ ਜਿਵੇਂ ਭੈਣ ਦਾ ਨਾ ਕੋ 90 ਮਾਡਲ ਹੁੰਦੀ ਆ ਠੀਕ ਆ ਨਾ ਜਦ ਬਾੜੀ ਪ੍ਰਾਣੀ ਹੁੰਦੀ ਹੈ ਤੇ ਇਹਦੇ ਕੋਲੇ ਜਾਓਗੇ ਲਿਸ਼ਕ ਪੁਸ਼ਕ ਕੇ ਜਿਵੇਂ ਆਪਾਂ ਗੱਡੀ ਅੱਜ ਹੀ ਕਢਾਈ ਹੁੰਦੀ ਹੈ ਨਿੱਕਲੀ ਤੇਰੀ ਘਰ ਵਾਲੀ ਜਾਂਦੀ ਕਿ ਹੋਰ ਵੀ ਘਰਾਂ ਜੂ ਜਾਂਦੀਆਂ ਬਥੇਰੀਆਂ ਜਾਂਦੀਆਂ ਭਰਾਵਾ ਲਿਸ਼ਕਾਂ ਇੰਨੀਆਂ ਹੁੰਦਾਂਗਾ ਜਿਵੇਂ ਕੰਧ ਪਲਾਸਟਰ ਨਹੀਂ ਕੀਤੀ ਹੁੰਦੀ ਚੰਗਾ ਸੀਮੈਂਟ ਲਾ ਕੇ ਚੰਗਾ ਰੰਗ ਰੰਗ ਮਾਰ ਕੇ ਕੁਚਕਾ ਮਾਰ ਕੇ ਜਿਵੇਂ ਚੰਕਣ ਲੱਗ ਜਾਂਦਾ ਅਹ ਬਾਬਾ ਜੀ ਦੀ ਘਰ ਵਾਲੀ ਤੇਰੇ ਕੋਲ ਪੂਰੀ ਲਿਸ਼ਕ ਕੇ ਆਉਂਦੀ ਐ ਚੁੰਨੀ ਚੜਾਵਾ ਆਪਾਂ ਟਿੱਕਾ ਬਿੰਦੀ ਸੁਰਖੀ ਹਾਲ ਕੋਲ ਹਾਂ ਭਗਤ ਸਾਰੇ ਕੋ ਸਾਰਾ ਪੰਜਾਬ ਆਏ ਆਂਦਾ ਮੇਰੇ ਕੋਲੇ ਇੱਕ ਮਿੰਟ ਬਾਬੇ ਜੀ ਦਾ ਮਨ ਮਨ ਮਾਰਦਾ ਮੁਸ਼ਕ ਭੈਣਾਂ ਆ ਦੋਸਤੋ ਇਹ ਜਿਹੜਾ ਮੁੰਡਾ ਨਾ ਇਹ ਕਹਿੰਦਾ ਸਾਰਾ ਕੰਮ ਕਰਦਾ ਮੈਨੂੰ ਕਰਨਾ ਪੈਂਦਾ ਡੈਪਰ ਜਵਾਕਾਂ ਦੇ ਸਕੂਲ ਭੇਜਣਾ ਘਰ ਦਾ ਰੇੜਾ ਰਾਸ਼ਨ ਪਾਣੀ ਆਟਾ ਗੁੰਨਣਾ ਜਾਂ ਰੋਟੀ ਬਣਾਉਣੀ ਗੋਹਾ ਚੱਕਣਾ ਮੱਜਾਂ ਲਵਾਉਣੀਆਂ ਸਾਰਾ ਝਾੜੂ ਪੋਚਾ ਮੈਨੂੰ ਕਰਨਾ ਪੈਂਦਾ ਮੇਰੀ ਘਰ ਅਜੇ ਤਾਂ ਲਿਸ਼ਕ ਪੁਸ਼ਕ ਕੇ ਸੁਰਖੀ ਪਾਊਡਰ ਲਾ ਕੇ ਬਾਬੇ ਕੋਲ ਚੜ ਜਾਂਦੀ ਆ ਬਸ ਤੇ ਬਾਬੇ ਕੋਲ ਵੱਜਦੀ ਆ ਤੇ ਫੇਰ ਤੁਸੀਂ ਦੇਖੋ ਕਹਿੰਦਾ ਮੈਨੂੰ ਜੇ ਘਰੇ ਹੁੰਦੀ ਆ ਮੈਂ ਉਹਨੂੰ ਕਹਿੰਦਾ ਨਾ ਤਿਆਰ ਹੋ ਜਾ ਪਰ ਘਰੇ ਤਾਂ ਸਾਲੀ 90 ਮਾਡਲ ਬਣ ਕੇ ਰਹਿੰਦੀ ਆ ਕਹਿੰਦਾ ਹੋਰ ਵੀ ਘਰਾਂਦੀਆਂ ਬੁੜੀਆਂ ਜਾਂਦੀਆਂ ਪਰ ਲਿਸ਼ਕ ਕੇ ਜਾਂਦੀਆਂ ਅੱਛਾ ਲੈ ਸਕ ਕੇ ਜਾਂਦੀਆਂ ਹੈ ਤੇ ਕਦੇ ਸੋਚਿਆ ਵੀ ਯਾਰ ਵੀ ਮੇਰੀ ਘਰ ਵਾਲੀ ਉੱਥੇ ਜਾਂਦੀ ਆ ਕਿਤੇ ਕੋਈ ਗੱਲ ਤਾਂ ਨਹੀਂ ਦਰਬਾਈ ਗੱਲ ਹੋਊਗੀ ਤਾਂ ਹੀ ਤਾਂ ਰੋਲਾ ਪਾਈਏ ਨਾ ਬਿਨਾਂ ਗੱਲ ਤੋਂ ਕਿਵੇਂ ਦੋ ਦੋ ਦਿਨ ਲਾਲੂਗੀ ਹੈ ਮੰਨ ਕੇ ਬਿਨਾਂ ਗੱਲ ਤੋਂ ਤੂੰ ਆਪਾਂ ਕਿਵੇਂ ਦੋ ਦਿਨ ਤੂੰ ਫਸੈਣੂ ਵੀ ਤੇਰੇ ਘਰ ਵਾਲੀ ਤੇਰੇ ਘਰ ਦਾ ਲਈ ਮੇਰੇ ਕੋਲੇ ਠੀਕ ਆ ਭੜਾ ਲਈ ਕਰਾਉਣ ਲਈ ਆਉਂਦੀ ਆ ਓਏ ਇਹ ਜਿਹੜਾ ਭਲਾ ਜਿਹੜਾ ਰਾਤ ਨੂੰ ਕਰਦਾ ਇਹ ਵੀ ਛੋੜੇ ਸੋਡੇ ਘਰੇ ਕਿੰਨੀ ਲੜਾਈ ਪੈਂਦੀ ਸੀ ਕਿ ਸੋਡੇ ਘਰ ਦਾ ਮਸਲਾ ਹੁਣ ਹੋ ਗਿਆ ਦੇਖ ਇੱਕ ਮਿੰਟ ਪਹਿਲਾਂ ਜੀ ਠੀਕ ਆ ਗੁਰੂ ਘਰ ਮੱਥਾ ਟੇਕਦੇ ਸੀਗੇ ਕੋਈ ਲੜਾਈ ਨਹੀਂ ਸੀਗੀ ਟਾਈਮ ਨਾਲ ਉਹ ਕੰਮ ਕਰਦੇ ਸੀ ਮੈਂ ਖੇਤ ਬੰਨੇ ਦਾ ਕਰਦਾ ਸੀ ਸਾਰਾ ਨਿਭੜਦਾ ਸੀ ਇਹ ਜਿਹੇ ਮੇਰੇ ਸਾਲ ਦੀਆਂ ਬੁਢੀਆਂ ਬੁਢੀਆਂ ਇਹਦੇ ਮਗਰ ਅਮਰੀਕਾ ਵਾਲੀ ਮੋਢਾਂ ਦੇ ਮਗਰ ਲਾ ਕੇ ਤੇ ਕੋਲੇ ਗਈ ਮੇਰੇ ਉਦੋਂ ਤੋਂ ਕਲੇਸ਼ ਪੈਣ ਲੱਗ ਗਿਆ ਅੱਛਾ ਉਦੋਂ ਦਾ ਉਦੋਂ ਦਾ ਕਲੇਸ਼ ਰਹਿਣ ਲੱਗ ਗਿਆ ਜਦੋਂ ਦੀ ਇਹਦੇ ਕੋਲ ਜਾਂਦੀ ਆ ਪਹਿਲਾਂ ਜਦੋਂ ਗੁਰੂ ਘਰ ਜਾਂਦੀ ਸੀ ਉਦੋਂ ਕਲੇਸ਼ ਨਹੀਂ ਹੁੰਦਾ ਸੀ ਕੋਈ ਕਲੇਸ਼ ਨਹੀਂ ਹੁੰਦਾ ਬਈ ਤੜਕੇ ਹੀ ਮੱਥਾ ਟੇਕਣਾ ਜਾਉਣੇ ਟੇਕਣਾ ਜਾ ਮੈਂ ਟ ਆਗੇ ਘਰੇ ਕੰਮ ਕਰਨੇ ਆਉਦੇ ਵਧੇਗਾ ਮੈਂ ਖੇਤ ਉੱਠ ਜਾਣਾ ਉਹਨੇ ਕਰਕੇ ਦਵਾਈ ਦਵਾ ਕੇ ਤਿਆਰ ਸਕੂਲ ਤੋਰਦੇ ਨੇ ਜਿਹੜਾ ਛੋਟਾ ਸੂ ਰਹਿੰਦਾ ਸੀਗਾ ਬਾਬਾ ਐ ਵਿੱਚੋਂ ਬੜੀ ਬੜੀ ਕਹ ਤੋ ਜਾਣਾ ਇੱਧਰੋਂ ਕਹ ਤੋ ਰਹਿ ਜਾਣਾ ਕਿੱਥੇ ਤੁਰਦਾ ਬਾਬਾ ਉਰੇ ਨੂੰ ਹੋਇਆ ਮੜਿਆ ਕਿ ਕੈਮਰੇ ਤੋਂ ਡਰ ਲੱਗਦਾ ਨਾ ਨਾ ਕੈਮਰੇ ਤੋਂ ਮੈਨੂੰ ਕਹਦਾ ਡਰ ਲੱਗਣਾ ਅਸੀਂ ਪਹਿਲਾਂ ਗਲਤੀਆਂ ਕਰਦੇ ਹੋ ਡੇਰਾ ਬਣਾ ਲੈਣ ਨੂੰ ਦੋ ਇਟਾਂ ਰੱਖ ਕੇ ਉਦੋਂ ਬਾਅਦ ਉੱਥੇ ਕੁੜੀਆਂ ਦਾ ਸ਼ੋਸ਼ਣ ਕਰਦੇ ਨੂੰ ਸ਼ਰਮ ਆਉਂਦੀ ਆ ਬਾਬਾ ਕਿਹੜੀ ਠੂ ਡਿਗਰੀ ਲਈ ਆ ਬਾਬਾ ਬਣ ਲੈ ਕਿਹੜੇ ਬਾਬੇ ਨੂੰ ਪੁੱਛਦਾ ਤੂੰ ਬਾਬਾ ਤੂੰ ਆਣਾ ਬੋਲ ਠੀਕ ਆ ਤੈਨੂੰ ਤੇ ਨਾ ਇਸ ਟੇਖਾ ਤੋਂ ਕਰਦਾ ਕੇ ਅਸੀਂ ਕਰ ਖਤਮ ਕਰ ਕਰਦਾ ਕੇ ਕੋਈ ਨਹੀਂ ਤੂੰ ਸਾਡੇ ਡੇਰੇ ਤੇ ਆਈ ਫੇਰਾ ਅੱਛਾ ਉਥੇ ਕਰਾਂਗੇ ਅੱਛਾ ਹੋਰ ਵੀ ਕੋਈ ਗੱਲਾਂ ਹੋਈਆਂ ਇਹਨਾਂ ਦੇ ਕੋਈ ਗੱਲ ਸੁਣਾ ਇਹ ਬਾਬੇ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜਿਹੜੇ ਸਹੀ ਸਾਧੂ ਸੰਤ ਹੁੰਦੇ ਆ ਉਹ ਤਾਂ ਕਹਿੰਦੇ ਨੇ ਬੁੜਿਆਂ ਤੋਂ ਇੰਨੀ ਦੂਰ ਕਹਿੰਦੇ ਆ ਵੀ ਦੂਰ ਰਹੋ ਬੁੜਿਆਂ ਨੂੰ ਇਹ ਭੈ ਦੇ ਭੂਰੇ ਬਣਾਈ ਬਟਾ ਕੋਲੇ ਅੰਦਰ ਬਿਠਾ ਲੈਂਦੇ ਜਾ ਕੇ ਹੂੰ ਪੋਰੇ ਬਣਾਏ ਹੋਏ ਡੇਰੇ 'ਚ ਹਾਂ ਭਗਤਾ ਕੀ ਕਰਦੇ ਹੋ ਪੋਰੇ 'ਚ ਲੋਕਾਂ ਦੇ ਦੁੱਖ ਤੋੜੀ ਦੇ ਭਲੇ ਕਰੀਦੇ ਆ ਕੱਲੇ ਲੋਕਾਂ ਲੋਕਾਂ 'ਚ ਕਿਹੜੇ ਆ ਜਾਂਦੇ ਆ ਜਨਨੀਆਂ ਹੈ ਜਨਨੀਆਂ ਕੱਲੀਆਂ ਜਨਨੀਆਂ ਆਉਂਦੀਆਂ ਤੇਰੇ ਡੇਰੇ ਤੇ ਭਗਤਾ ਇਹਨੂੰ ਪੁੱਛਣਾ ਲਾ ਵੀ ਉੱਥੇ ਬੰਦੇ ਵੀ ਬਹੁਤ ਆਉਂਦੇ ਆ ਸਾਰੇ ਨਹੀਂ ਆਉਣਾ ਤਾਂ ਕੋਲ ਮੋਲਾ ਬੰਦੇ ਤੇ ਤੇ ਚੇਲੇ ਆ ਯਾਰ ਪੀ ਪੀ ਭੰਦੇ ਰੋ ਦੁੱਧ ਕਾੜ ਕਾੜ ਕੇ ਠੀਕ ਆ ਨਾਲੇ ਪਿੰਦ ਖਾਂਦੇ ਆ ਘਿਓ ਦੇਸੀ ਮੁੜ ਕੇ ਡੇੜੀਆਂ ਪੱਟਾ ਕੀ ਲੱਤਾਂ ਕੀਤੀਆਂ ਦਿਖਾਉਂਦੇ ਫਿਰਦੇ ਤੇ ਇਹਨਾਂ ਨੂੰ ਹੀ ਕਰਨਾ ਕਹਿੰਦੇ ਨਾਲੇ ਇਹਨਾਂ ਦੇ ਚੇਲੇ ਨੇ ਵਾਰ ਦਾਤ ਵੀ ਕਰਤੀ ਸੀ ਪਹਿਲਾਂ ਵਾਰ ਦਾਤ ਰਾਤ ਨੂੰ 1 ਵਜੇ ਕਿਸਦੇ ਘਰੇ ਫੜਿਆ ਕੰਧ ਟੱਪਦਾ ਅਗਲੇ ਨੰਮ ਨਾ ਬੰਨ ਲੈ ਪੋਚੇ ਨੂੰ ਕੀ ਕਰਨ ਕੀ ਗਿਆ ਸੀ ਬਾਬਾ ਉੱਥੇ ਭਗਤ ਮੈਦਾ ਰਾਤ ਨੂੰ ਘਰੇ ਹੁੰਦਾ ਚੇਲੇ ਮੈਨੂੰ ਕੀ ਪਤਾ ਮੇਰੇ ਕੀ ਕਰਦੇ ਫਿਰਦੇ ਨੇ ਚੇਲੇ ਕਿਉਂ ਪਰਿਵਾਰ ਦੇ ਬੰਦੇ ਨੂੰ ਮੋੜ ਮੇਰੀ ਜਨਾਨੀ ਤੇਰੇ ਕੋਲੇ ਆਉਂਦੀ ਆ ਮੈਨੂੰ ਪਤਾ ਕਿੱਥੇ ਜਾਂਦੀ ਆ ਕਿੱਥੇ ਨਹੀਂ ਉਹ ਮੈਂ ਤਾਂ ਰੋਲਾ ਪਾਇਆ ਮੈਂ ਤੇਰੇ ਕੋਲੇ ਹੋਂ ਨਾ ਹਟਾਈਏ ਕੁੱਟੀ ਆਓ ਉਹ ਭਗਤਾ ਹਜੇ ਵੀ ਨਾ ਹੋਂ ਨਾ ਹਟੀ ਜੇ ਉਹਦਾ ਘਰ ਦਾ ਸੁਧਾਰ ਹੁੰਦਾ ਫੇਰ ਹਟੂਗੀ ਉਹ ਸੁਧਾਰ ਤਾਂ ਹੋਣਾ ਨਹੀਂ ਜਦੋਂ ਸਾਡਾ ਤਲਾਕ ਹੋਊਗਾ ਤੇ ਜਾਂ ਫਿਰ ਉਹਦੀ ਲੱਤਾਂ ਵਾਂ ਟੁੱਟੂ ਜਾਂ ਤੇਰੀ ਟੁੱਟੂਗੀ ਮੈਂ ਤਾਂ ਤੈਨੂੰ ਇੱਕ ਗੱਲ ਹੀ ਕਹਦੀ ਨਹੀਂ ਹੁਣ ਮੇਰੀ ਇਹ ਗੱਲ ਸੁਣ ਉਹ ਚੇਲੇ ਨੂੰ ਫੜ ਲਿਆ ਇਹਨੂੰ ਚੇਲੇ ਕੋਲ ਕੋਈ ਗੱਲ ਗੁੱਲ ਪਤਾ ਕੀਤੀ ਹੋਵੇ ਕਿਉਂ ਆਇਆ ਚੇਲੇ ਕੋਲ ਗੱਲ ਇਹ ਰਾਤ ਨੂੰ ਇਹ ਕਹਿੰਦਾ ਵੀ ਭਲਾ ਕਰਨ ਗਿਆ ਰਾਤ ਨੂੰ 1 ਵਜੇ ਕਿਹੜਾ ਭਲਾ ਕਰਦਾ ਹੁੰਦਾ ਜਾਂ ਤਾਂ ਚੋਰ ਜਾਂਦਾ ਹੁੰਦਾ ਜਾਂ ਜਾਸਕ ਜਾਂਦਾ ਹੁੰਦਾ ਠੀਕ ਹੈ ਨਾ ਕਿਹੜੀ ਭੂਤ ਕੱਢਣ ਗਿਆ ਰਾਤ ਨੂੰ ਉਹਨਾਂ ਨੇ ਕੰਧ ਉੱਤੋਂ ਮੈਂ ਕਹਿੰਦਾ ਮੈਂ ਭੂਤ ਕੱਢਣ ਗਿਆ ਇਹ ਕੰਧ ਟੱਪਣ ਲੱਗ ਗਿਆ ਉਹਨਾਂ ਨੇ ਪਰਲੇ ਪਾਸੇ ਜਾਂਦਾ ਹੀ ਪੁੱਛ ਲਿਆ ਉਹਨਾਂ ਨੇ ਕਹੜਤੀ ਭੂਤ ਦੀ ਚੇਲੇ ਦੀ ਪੁੱਛ ਨੂੰ ਚੇਲਾ ਤੇਰਾ ਭੂਤ ਕੱ ਚੇਲਾ ਬ੍ਰਾਹਮਣ ਕਹਿੰਦਾ ਮੈਂ ਬਾਬਾ ਵੇਖਣ ਨੂੰ ਤੂੰ ਜਿਹੜੇ ਹਿਸਾਬ ਨਾਲ ਤੇਰੇ ਅੱਖਾਂ 'ਚ ਸੁਰਮਾ ਪਾਇਆ ਤੇ ਜਿਹੜੇ ਹਿਸਾਬ ਨਾਲ ਤੇਰੀ ਟੌਰ ਆ ਮਿਲਦਾ ਤੂੰ ਵੀ ਆਸ਼ਕ ਪੂਰਾ ਚੋਟੀ ਦਾ ਹੈਗਾ ਨਹੀਂ ਨਹੀਂ ਭਗਤ ਆਸਕੇ ਕੋਈ ਨਹੀਂ ਆਹੀ ਲੋਕਾਂ ਦੇ ਭਲੇ ਕਰਦਾ ਸਾਧਾਵਾ ਇੱਕ ਤਰ੍ਹਾਂ ਦਾ ਇਹ ਕੀ ਗੱਲ ਲੋਕਾਂ ਦੇ ਭਲੇ ਕਰਦਾ ਲੋਕਾਂ ਦੇ ਭਲੇ ਕਰਦਾ ਲੋਕਾਂ ਦੇ ਭਲੇ ਕਰਦਾ ਇਹ ਬੰਦਾ 20 ਸਾਲ ਦਾ ਹੈਗਾ ਜਿਹੜਾ ਕਹਿੰਦਾ ਮੈਂ ਬਾਬਾ ਹੈਗਾ ਤਾਂ ਲੋਕਾਂ ਦੇ ਭਲੇ ਕਰੂਗਾ ਇਹਨੂੰ ਦੁਨੀਆਦਾਰੀ ਦਾ ਪਤਾ ਹੀ ਨਹੀਂ ਹਜੇ ਤੱਕ ਇਹਨੇ ਕੀ ਗਿਆਨ ਕਿੰਨਾ ਪੜਿਆ ਬਾਬਾ ਤੋਂ ਮੈਂ 15 ਹੈ 15 20 ਸਾਲ ਦੀ ਉਮਰ ਤੇ 15 ਪੜਿਆ 15 ਕਿਹੜੇ ਵੇਲੇ ਪੜ ਗਿਆ ਬਾਬਾ ਤੋਂ ਮੈਂ ਬਾਹਰ ਪੜਦਾ ਹਾਂ ਕਿ ਭਾਵੇਂ 15 ਕਹਿੰਦਾ ਉਹ ਕਿੱਥੋਂ ਪੜ ਗਿਆ ਹੋਊਗਾ ਇਹ ਹੂੰ 15 ਜਦੋਂ 15 ਕਹੀ ਜਾਂਦਾ ਤੈਨੂੰ ਲੱਗਦਾ ਵੀ 15 ਪੜ ਕੇ ਕਿਸੇ ਤੋਂ ਸੁਣਗਾ ਸੁਣਗਾ ਕਹਿਦਿਆਂ ਅਈ ਸਾਡਾ ਪੰਜਾਬ ਇੰਨੇ ਬਹਿਮਾ ਭਰਮਾ ਚ ਪਾਤਾ ਲੈ ਮੈਂ ਬਨ ਜਾਂਦਾ ਕੱਲ ਨੂੰ ਚੇਲਾ ਆਹਾ ਬਾਬਾ ਠੀਕ ਆ ਮੈਂ ਬੰਦੇ ਮਤਲਬ 10 ਬੁੱਢੇ ਮੇਰੇ ਕੋਲੇ ਆ ਗਿਆਂ 8 7 8 ਗੱਲਾਂ ਮੇਰੇ ਕੋਲੇ ਲਟਕਾ ਹੋੰਗਣ 7 8 ਗੱਲਾਂ ਚੋਂ ਇੱਕ ਅੱਧੀ ਤਾਂ ਨਿਕਲਦੀ ਨਿਕਲਦੀ ਆ ਨਾ ਬੁੜੀ ਨੂੰ ਕਿਹਨੂੰ ਪੁੱਛਲਾ ਸਾਡਾ ਪੜਾ ਨਹੀਂ ਹੁੰਦਾ ਛੋਟੇ ਕੋਈ ਮ ਦਾ ਜਨਾਨੀ ਦਾ ਨਾਲ ਇਹ ਤੇ ਜਾਂ ਬੰਦੇ ਦਾ ਭਈ ਇੰਨੇ ਹੁਣ ਮੋਤਾ ਹੋ ਗਿਆ ਬੜਾ ਤਾਂ ਹੁੰਦਾ ਹੀ ਆ ਕੋਈ ਨਾ ਕੋਈ ਸੋਨ ਉਹਦੀ ਤਕਲੀਫਾ ਸੋਨ ਉਹਦੀ ਤਕਲੀਫਾ ਜੇ ਉਹਦਾ ਮੰਨ ਕੇ ਚੱਲ ਕੁਦਰਤੀ ਕੀ ਕਹਿਣਾ ਵੀ ਰੱਬ ਦਾ ਨਾਮ ਲਿਆ ਵੀ ਉਹ ਤਾਂ ਕਿਤੇ ਮਾੜਾ ਮੋਟਾ ਇਧਰ ਉਧਰ ਭਲਾ ਹੋ ਗਿਆ ਉਹ ਦਿਨ ਮਾੜਾ ਸਿੱਧੇ ਆ ਗਏ ਉਹ ਕੀ ਕਰਨਗਾ 10 ਜਨਾਨੀਆਂ ਨੂੰ ਹੋਰ ਲਿਆਂਦੀਆਂ ਆਜੋ ਜੀ ਸਾਡਾ ਉੱਥੇ ਭਲਾ ਹੋਇਆ ਆ ਕੰਮ ਆ ਠੀਕ ਹੈ ਨਾ ਦੁੜੰਗਾ ਲੁੱਟਣ ਨੂੰ ਪਈਆ ਤੇ ਜਿੰਨੇ ਮਰਜ਼ੀ ਲੁੱਟ ਲਾ ਨਹੀਂ ਜਿਹੜੇ ਇਹ ਜਨਾਨੀਆਂ ਹੈਗੀਆਂ ਇਹੀ ਕਿਉਂ ਜਾਂਦੀਆਂ ਜ਼ਿਆਦਾਤਰ ਕਿਉਂ ਇਹ ਇਹ ਬਾਬਿਆਂ ਕੋਲ ਇਹੀ ਜਾਂਦੇ ਆ ਭਈ ਬੇੜੇ ਗੱਲ ਕੰਨਾ ਨੇ ਕੀਤਾ ਸਾਡਾ ਨਾਲੋਂ ਜ਼ਿਆਦਾ ਇਹੀ ਜਾਂਦੀਆਂ ਪੜੇ ਲਿਖੇ ਗੀਆਂ ਜਨਨੀਆਂ ਜਿਨ੍ਹਾਂ ਦੀ ਨਾ ਪੀ ਐਚ ਡੀ ਐਮ ਐਫਲ ਕੀਤੀ ਵੀ ਹੈ ਨਾ ਉਹ ਵੀ ਉਹ ਵੀ ਬਾਬਿਆਂ ਕੋਲੇ ਪੰਡਤਾਂ ਕੋਲੇ ਤੁਰਾਂ ਫਿਰਦੀਆਂ ਵੀ ਸਾਡਾ ਭਵਿੱਖ ਦੇਖ ਕੇ ਦੱਸੋ ਜਿਨ੍ਹਾਂ ਨੂੰ ਆਪਦੇ ਭਵਿੱਖ ਦਾ ਨਹੀਂ ਪਤਾ ਹੁੰਦਾ ਯਾਰੋ ਉਹ ਤੁਹਾਨੂੰ ਕਿੱਥੇ ਦੱਸ ਦੂਗਾ ਤੈਨੂੰ ਮੈਂ ਗੱਲ ਦੱਸਦਾ ਮੇਰੀ ਜਨਾਨੀ ਕਿਸੇ ਬੰਦੇ ਕੋਲ ਬਾਬੇ ਕੋਲੇ ਉੱਠ ਗਈ ਠੀਕ ਆ ਪੰਡਤ ਕੋਲੇ ਅੱਛਾ ਪਹਿਲਾਂ ਇਹ ਤੋਂ ਇਹ ਤੋਂ ਪਹਿਲਾਂ ਮੈਨੂੰ ਲੈ ਕੇ ਨਾਲ ਮੈਂ ਮੰਨਦਾ ਨਹੀਂ ਸੀਗਾ ਮੈਂ ਕਿਹਾ ਮੈਂ ਨਹੀਂ ਜਾਣਾ ਕਹਦੀ ਆਪਣਾ ਭਵਿੱਖ ਦੱਸੂਗਾ ਭਵਿੱਖ ਪੁੱਛਿਆ ਤੁਸੀਂ ਕਹਿੰਦਾ ਗਾਂ ਵਾਲੇ ਹਫ਼ਤੇ ਆਜੋ ਉਸ ਹਫ਼ਤੇ ਦੇ ਵਿੱਚ ਵਿੱਚ ਉਹਦੀ ਕੁੜੀ ਭੱਜ ਗਈ ਹੂੰ ਉਹਦੀ ਕੁੜੀ ਭੱਜ ਗਈ ਉਹਨੂੰ ਆਪ ਦੇ ਘਰ ਦਾ ਤਾਂ ਕੋਈ ਖ ਪਤਾ ਨਹੀਂ ਲੱਗਾ ਸਾਡਾ ਕਿਸੇ ਨੂੰ ਦੱਸੂ ਹੂੰ ਦੱਸ ਤੂੰ ਇਹ ਚੀਜ਼ ਦਾ ਮੈਨੂੰ ਦੱਸ ਉਹ ਨਹੀਂ ਦੱਸ ਸਕਦਾ ਬਈ ਕੋਈ ਨਹੀਂ ਦੱਸ ਸਕਦਾ ਕਿਸੇ ਦਾ ਭੇਖਾ ਕੌਣ ਦੱਸ ਦੂਗਾ ਯਾਰ ਤੋੜ ਹੈਗਾ ਦੱਸ ਦੇ ਚੀਜ਼ ਦਾ ਜੇ ਜੇ ਪ੍ਰਮਾਤਮਾ ਤੋਂ ਵੱਡਾ ਕੌਣ ਆ ਯਾਰ ਨਹੀਂ ਹੁਣ ਬਾਬਾ ਤੂੰ ਗਿਆਨ ਤੈਨੂੰ ਹੈਗਾ ਕੋਈ ਗਿਆਨ ਹੈਗਾ ਹਾਂ ਰੱਬ ਦਾ ਗਿਆਨ ਹੈਗਾ ਹਾਂ ਪੂਰਾ ਰੱਬ ਕਿੱਥੇ ਰਹਿੰਦਾ ਰੱਬ ਤਾਂ ਹਾਂ ਰਹਿੰਦਾ ਤਹਾਂ ਰਹਿੰਦਾ ਹਾਂ ਬਾਬਾ ਤਹਾਂ ਰਹਿੰਦਾ ਹੀ ਬੈਠਾ ਤੂੰ ਕਹ ਤੂੰ ਥੱਲੇ ਕਾ ਤੂੰ ਲਈ ਬੈਠਾ ਜੇ ਤਾਹ ਰਹਿੰਦਾ ਬਾਬੇ ਨੇ ਬੱਚਾ ਕਹਿੰਦਾ ਬਾਬਾ ਕਹਿੰਦਾ ਬਾਬਾ ਕਹਿੰਦਾ ਤਾਹ ਰਹਿੰਦਾ ਇਹ ਕਹਿੰਦਾ ਤੂੰ ਕਾ ਤੂੰ ਥੱਲੇ ਤਾਈ ਲਈ ਬੈਠਾ ਬਾਬੇ ਨੇ ਤੁਸੀਂ ਤੁਰੀ ਤੁਸੀਂ ਬਾਬੇ ਦਾ ਬੇੜਾ ਕਰਕੇ ਕੀਤਾ ਪਿਆ ਤੁਹਾਨੂੰ ਤਾਂ ਪਤਾ ਤੁਹਾਨੂੰ ਨਾ ਬਾਬਾ ਮੈਨੂੰ ਇੱਕ ਚੀਜ਼ ਦਾ ਦੱਸੋ ਯਾਰ ਇਹ ਕਹਿੰਦਾ ਰੱਬ ਤਾਹ ਰਹਿੰਦਾ ਇਹ ਥੱਲੇ ਕਾ ਤੂੰ ਲਈ ਬਿਠਾ ਆਪ ਕਾ ਤੂੰ ਰੱਬ ਬਣਿਆ ਬੈਠਾ ਓ ਫਾਕ ਤਾਂ ਸਾਰਾ ਕਲਮ ਮੈਂ ਥੋੜੀ ਕਰਦਾ ਸਾਰਾ ਹੀ ਕਹਿੰਦਾ ਜਿਹੜੇ ਜਿਹੜੇ ਤੇ ਤੁਹਾਡੇ ਹਾਲਾਤ ਆ ਨਾ ਜਿਹੜੇ ਤੁਹਾਡੇ ਮੂਰੇ ਇੱਥੋਂ ਤੱਕ ਹੱਥ ਜੋੜੇ ਕਹਣਗਾ ਤੱਕ ਲੋਕਾਂ ਦੇ ਘਰ ਬਸ ਲੈਣ ਤੇ ਜਦ ਜਿਹੇ ਜੇ ਲੋਕ ਹੋਏ ਪਏ ਆਪਣੇ ਬਾਬਾ ਦਾ ਡਰ ਤਾਂ ਹੀ ਭੱਜ ਗਿਆ ਬਾਬਾ ਦਾ ਰਹਿਣੋਂ ਹੀ ਹਟ ਗਿਆ ਪੰਜਾਬ ਦੇ ਵਿੱਚ ਬਾਬਾ ਤਾਂ ਕਿਤੇ ਲੁੱਕ ਗਿਆ ਵੀ ਤੁਹਾਡਾ ਤਾਂ ਆਵਾਜੇ ਲੈ ਗਿਆ ਤੁਸੀਂ ਤਾਂ ਪਤੰਦਰੋਂ ਆਪਦੀ ਡੇਰੇ ਬਣਾਈ ਬੈਠੇ ਹੋ ਆਪਦੀ ਰੱਬ ਬਣਾਈ ਬੈਠੇ ਹੋ ਬਾਬਾ ਕਹਿੰਦਾ ਮੈਨੂੰ ਤਾਂ ਤੁਸੀਂ ਭੁੱਲ ਹੀ ਗਏ ਆ 2025 ਚੱਲਦੀ ਜਿਹਦੇ ਵਿੱਚ ਕਲ ਜੁਗਾਇਆ ਪਿਆ ਬਾਬੇਓ ਤੇ ਇਹ ਜਿਹੇ ਬਾਬੇ ਡੇਰਾ ਬਣਾਈ ਜਾਂਦੇ ਤੇ ਪੈਸਾ ਕਮਾਈ ਜਾਂਦੇ ਤੇ ਕੁੜੀਆਂ ਦਾ ਸ਼ੋਸ਼ਣ ਕਰੀ ਜਾਂਦੇ ਆ ਤੇ ਤੁਸੀਂ ਮੈਨੂੰ ਇਹ ਦੱਸੋ ਬਾਬਾ ਹੈ ਕਿੱਥੇ ਬਾਬਾ ਤਾਂ ਗਵਾਚ ਗਿਆ ਬਾਬਾ ਤਾਂ ਭੱਜ ਗਿਆ ਬਾਬਾ ਬਾਬਾ ਕਿੱਥੇ ਆਉਣ ਹੈ ਹੀ ਨਹੀਂ ਬਾਬਾ ਬਾਬਾ ਤਾਂ ਬਾਬਾ ਆਪ ਸੋਚਦਾ ਵੀ ਮੈਂ ਕਿੱਥੇ ਜਾਵਾਂ ਯਾਰ ਤੇ ਆਪਦਾ ਹੀ ਬਣਾਈ ਬੈਠਿਆ ਇਹ ਕੱਲ ਜੁਗਾਇਆ ਪਾ ਬਾਬੇ ਨੂੰ ਤਾਂ ਬਾਬਾ ਨਹੀਂ ਸਮਝਦੇ ਯਾਰੇ ਆ ਲੋਕ ਨਾ ਏਡੇ ਇੱਕ ਮੂਰਖ ਤੇ ਅੰਧ ਵਿਸ਼ਵਾਸ ਚ ਵੜ ਗਏ ਭਲਾ ਬਈ ਪੂਰੇ ਫੁੱਲ ਪੜੇ ਲੈ ਕੇ ਹੁਣ ਲੈ ਇੱਕ ਪਾਸੇ ਗੁਰਦਵਾਰੇ ਦਾ ਕੱਠ ਦੇਖ ਲਈ ਇੱਕ ਪਾਸੇ ਮੇਰੇ ਅੱਗੇ ਚੇਲਾ ਬਣ ਕੇ ਬਹਿ ਗਿਆ ਨਾ ਪਾਸੇ ਤੇ ਉਧਰ ਕੱਠ ਜਿਆਦਾ ਹੋਊਗਾ ਉਧਰ ਜਿਆਦਾ ਹੋਊਗਾ ਤੂੰ ਜੇ ਦੇ ਕੇ ਜਾ ਕੇ ਦੇਖ ਲਈ ਲੋਕ ਸਾਡੇ ਇਹਦੇ ਇਹਨਾਂ ਸਾਡੇ ਇਨਾਂ ਮਗਰ ਲੱਗੇ ਫਿਰਦੇ ਆ ਜਿਹੜਾ ਸਭ ਤੋਂ ਉੱਪਰ ਆ ਸਾਡਾ ਮਨ ਕੇ ਚੱਲ ਪਿਓ ਆ ਗੁਰੂ ਗ੍ਰੰਥ ਸਾਹਿਬ ਉੱਥੇ ਮੱਥਾ ਟੇਕੋ ਉੱਥੇ ਨਮਸਕਾਰ ਕਰੋ ਉਹਨੂੰ ਮੰਨੋ ਉਹ ਤੋਂ ਵੱਡਾ ਕੁਝ ਨਹੀਂ ਬਾਈ ਹਾਂ ਆਪਾਂ ਤਾਂ ਸਿੱਧੀ ਗੱਲ ਹੈ ਭਗਤਾਂ ਇਹਨਾਂ ਨੂੰ ਇਹਨੂੰ ਪੁੱਛਣ ਆਲਾ ਹੋਵੇ ਵੀ ਅਸੀਂ ਕਿਹੜਾ ਲੋਕਾਂ ਦੀਆਂ ਬੁੜੀਆਂ ਜਨਾਨੀਆਂ ਇੱਥੇ ਸਾਦੇ ਕਿ ਲਾਉਣੇ ਹੋਏ ਓਏ ਤੁਸੀਂ ਮੰਨ ਕੇ ਚੱਲ ਨਹੀਂ ਸਾਦੇ ਬਾਪਾ ਬਾਈ ਤੂੰ ਮੜਾਏ ਨਾ ਇਹਨੂੰ ਰਹਿ ਯਾਰ ਕੈਮਰੇ ਦੇ ਵਿੱਚ ਨਾ ਵੜ ਮੜਾਏ ਤੂੰ ਬਾਈ ਉਰੇ ਨੂੰ ਰਹਿ ਮੜਾਏ ਤੂੰ ਐ ਰਹਿ ਕਿਵੇਂ ਮੈਂ ਇਹ ਨਹੀਂ ਸਾਦਾ ਠੀਕ ਹੈ ਮੈਂ ਇਹਨੂੰ ਕਹਦਾ ਤੂੰ ਨਹੀਂ ਸਾਦਾ ਤੂੰ ਆ ਦਾ ਡੇਰਾ ਉਹ ਬੰਦ ਹੀ ਕਰ ਦੇ ਹਾਂ ਵੀ ਸਭ ਤੋਂ ਵੱਡੀ ਕਿਰਤਕ ਮਈ ਹੈ ਨਾ ਸਭ ਤੋਂ ਵੱਡੀ ਕਿਰਤਕ ਮਈ ਹੈ ਤੇ ਤੂੰ ਕੀ ਕਹਿਣਾ ਚਾਹਣਾ ਬੱਬੇ ਨੇ ਬਾਬੇ ਨੂੰ ਮੈਂ ਕਹਾਂ ਡੇਰਾ ਹੀ ਬੰਦ ਕਰ ਦੇ ਬਾਬਾ ਡੇਰਾ ਕਹਿੰਦਾ ਬੰਦ ਕਰ ਦੇ ਕਿਉਂ ਬਾਬਾ ਮੈਂ ਖਾ ਵਰਨਾ ਹਾਂ ਇਹਦੇ ਪੈਸੇ ਮੈਂ ਡੇਰਾ ਬੰਦ ਕਰਦਾ ਕੱਲ ਨੂੰ ਤੁਸੀਂ ਭੁੱਖੇ ਮਰ ਜਾਓਗੇ ਕੱਲ ਨੂੰ ਫਿਰ ਖਾ ਮੇਰੇ ਸੰਗਤ ਵੀ ਛੱਡੋਗੀ ਹੁਣ ਜਿਹੜੀ ਇੱਥੇ ਆਉਂਦੀ ਆ ਇਹਦੇ ਮਗਰ ਲੱਗ ਗਿਆ ਮੈਂ ਭੁੱਖਾ ਮਰਦਾ ਹਾਂ ਹੁਣ ਕੀ ਕਰਨਾ ਚਾਹੁੰਨੇ ਇਹ ਬੰਦੇ ਨਾਲ ਕੀ ਕਰਨਾ ਚਾਹੁੰਨੇ ਮੈਂ ਤਾਂ ਸਿੱਧੀ ਗੱਲ ਆ ਮੈਂ ਤਾਂ ਹੁਣ ਇਹਨੂੰ ਪਹਿਲਾਂ ਇੱਕ ਗੱਲ ਕਹੇਤੀ ਮੈਂ ਤਾਂ ਕੱਲ ਵੀ ਚੰਬੀ ਆ ਜੱਜ ਇਹਦੇ ਕੋਲੇ ਆਊਗੀ ਉਹ ਮੈਂ ਉਹਦੇ ਸਹੁਰਿਆਂ ਨੂੰ ਕਹਤਾ ਵੀ ਜੇ ਅੱਜ ਘਰੋਂ ਨਿਕਲ ਕੇ ਇਹਦੇ ਕੋਲੇ ਆਉਗੀ ਜਾਂ ਤਾਂ ਮੈਨੂੰ ਲਿਖ ਕੇ ਤਲਾਕ ਦੇ ਆਵੇ ਮੈਂ ਜਵਾਕਾ ਪੈ ਸੰਭਲੂਗਾ ਆਪਾਂ ਹੈਗੇ ਹੱਕ ਸੱਚ ਦੀ ਕਮਾਈ ਕਰਨ ਵਾਲੇ ਕਿਰਤ ਕਮਾਈ ਵਾਲੇ ਆਹ ਮਹਾਰਾਜ ਨੂੰ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਆ ਨਾ ਮੈਂ ਇਹਦੇ ਕੋਲੇ ਅੱਜ ਆਉਣ ਦੇ ਮੈਂ ਨਾ ਮੈਂ ਕੱਲ ਨੂੰ ਆਉਂਦਾ ਮੈਂ ਮੇਰੇ ਰਹਿਣਾਂ ਦੀ ਸੋਚ ਹੈ ਜੀ ਹੋ ਗਈ ਬਈ ਫੇਰ ਜੇ ਬਈ ਇਹੋ ਜੀ ਸੋਚ ਹੋ ਜਾਏ ਤਾਂ ਅੰਧ ਪਨ ਅੰਧ ਵਿਸ਼ਵਾਸ ਹੋ ਵੀ ਨਾ ਚੜਾਸ਼ਤਾਂ ਚ ਢਾਲੇ ਲਾਉਂਦੇ ਫਿਰਦੇ ਲੋਕ ਜਿਹੜਾ ਠੀਕ ਹੈ ਨਾ ਲਵਾਉਣਾ ਤਾਂ ਢਾਲੇ ਬਈ ਕੀ ਕਰਦੇ ਆ ਕੀ ਕਰਦੇ ਆ ਸੇਵਾ ਚ ਢਾਲੇ ਲਾਉਂਦੇ ਜਿੱਥੇ ਆਪਣੀ ਅੰਤਮ ਹੋਉਂਦੀ ਐ ਠੀਕ ਆ ਉੱਥੋਂ ਜਿਹੜੇ ਲੋਕ ਚੱਕ ਕੇ ਪੀਂਦੇ ਆ ਦਾਰੀਆਂ ਜਾ ਹੋਲ ਉਹਨਾਂ ਤੋਂ ਕੁਝ ਹੁੰਦਾ ਨਹੀਂ ਬਾਬਾ ਫਿਰ ਯਾਰ ਬਾਬਾ ਹੁੰਦਾ ਕਿਹੜੀ ਬਾਬਾ ਬਾਬਾ ਤੂੰ ਨਾ ਬਹਿ ਗਏ ਟੱਪ ਜਾ ਮੈਂ ਕਹਿੰਦਾ ਲੰਘ ਜਾ ਕੋਣੀ ਬਾਬਾ ਅੱਜ ਗੱਲ ਕਲੀਅਰ ਕਰਕੇ ਹਟਾ ਕੇ ਕੀ ਗੱਲ ਕਲੀਅਰ ਕਰੇਗਾ ਇਹ ਵਰਦਾ ਮੈਂ ਕਹਿੰਦਾ ਮੇਰੀ ਤੀਵੇਂ ਕਹਿੰਦਾ ਤੇਰੇ ਕੋਲੇ ਆਉਂਦੀ ਆ ਇਹਨੇ ਪਾਸੇ ਵੀ ਤੇਰੇ ਘਰ ਦਾ ਮਸਲਾ ਹੱਲ ਹੋਇਆ ਕਿ ਨਹੀਂ ਮਸਲਾ ਹੱਲ ਕੀਤਾ ਸਾਡੇ ਕਿਨੇ ਦਾ ਕਲੇਸ਼ ਪਾਤਾ ਚਾਹ ਨਾਲ ਤਾਂ ਮੈਂ ਕੁੱਟਦੀ ਮਦਦ ਨੂੰ ਕਦੇ ਹੱਥ ਨਹੀਂ ਲਾਜ ਪਹਿਲਾਂ ਕੁੱਟੀ ਕਾਣੀ ਕਲੇਸ਼ ਕਲੇਸ ਫਾਕ ਤਾਂ ਫਿਰ ਤੇਰਾ ਪਹਿਲਾ ਵੀ ਚਾਹਦਾ ਹੋਊਗਾ ਦਿਖਾਣਾ ਪਹਿਲਾ ਹੀ ਨਹੀਂ ਸੀ ਤੂੰ ਹੀ ਪਾਇਆ ਚਲ ਠੀਕ ਹੈ ਭਗਤ ਮੈਂ ਜਾਣਾ ਮੇਰੇ ਫੋਨ ਆ ਹੀ ਜਾਂਦੇ ਸੰਗ ਤਾਂ ਚਲ ਠੀਕ ਹੈ ਬਾਬਾ ਠੀਕ ਹੈ ਠੀਕ ਇੱਥੇ ਆ ਬਾਈ ਮਾਲਾ ਕੀ ਗੱਲ ਕੀ ਐ ਸਾਰਾ ਕੀ ਚੱਕਰ ਕੀ ਐ ਇਹਨਾਂ ਲੋਕਾਂ ਦਾ ਬਾਬੇ ਕਦੋਂ ਬਣ ਜਾਂਦੇ ਆ ਬਾਈ ਤੇ ਪੰਜਾਬ ਦੇ ਲੋਕ ਇਹਨਾਂ ਪਿੱਛੇ ਕਦੋਂ ਤੁਰ ਪੈਂਦੇ ਆ ਬਾਈ ਇਹ ਰੋ ਮੈਂ ਤੈਨੂੰ ਗੱਲ ਦੱਸਾਂ ਸਾਡੇ ਲੋਕਾਂ ਦਾ ਜਿਹੜਾ ਆਪਣੇ ਧਰਮ ਤੋਂ ਵਿਸ਼ਵਾਸ ਛੁੱਟਦਾ ਜਾਂਦਾ ਲੋਕਾਂ ਦਾ ਠੀਕ ਆ ਨਾ ਜਿਹੜਾ ਗੁਰੂ ਮਹਾਰਾਜ ਨੂੰ ਆਪ ਮੱਥਾ ਟੇਕਣਾ ਉੱਥੇ ਜਾਓ ਤੁਸੀਂ ਪਹਲਾ ਮਹੀਨੇ ਚ 2 ਵਾਰੀ ਜਾਵੜੋ ਪਹਲਾ 3 ਜਾਓ ਆਪਦਾ ਸੱਚੀ ਨੀਤਨ ਜਾਓ ਉੱਥੇ ਸਰਬੱਤ ਦਾ ਭਲਾ ਮੰਗੋ ਜੇ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਮਹਾਰਾਜ ਆਪਣਾ ਪਹਿਲਾਂ ਕਰੂਗਾ ਇਹਨਾਂ ਕੋਲੇ ਕੱਖ ਨਹੀਂ ਜੇ ਤੁਹਾਡੇ ਕੋਲੇ ਅੱਜ 10000 ਰੁਪਿਆ ਹੈਗਾ ਨਾ ਤੁਹਾਡੇ ਕੋਲੇ ਘਰ ਦਾ ਤੁਹਾਡਾ ਮਹੀਨੇ ਦਾ ਖਰਚਾ ਨਿਕਲਦਾ ਜੇ ਇੱਕ ਦਿਨ ਚ 10000 ਇਹਨਾਂ ਨੂੰ ਫੜਾਦਾ ਚੱਕੀਆ ਤੇ ਮਹੀਨਾ ਤੋਂ ਕਿੱਥੋਂ ਕੱਢੇਗਾ ਆਪਾਂ ਤਾਂ ਕਿਰਤ ਕਮਾਈ ਵਾਲੇ ਆ ਫੇਟੀ ਕੀਤੇ ਨਹੀਂ ਪੈਂਦੀ ਜੇ ਮਹਾਰਾਜ ਨੇ ਜਨਮ ਦਿੱਤਾ ਯਾਰਾ ਜਨਮ ਤੋਂ ਲੈ ਕੇ ਮੌਤ ਤੱਕ ਤਾਂ ਮਾੜਾ ਮੋਟਾ ਦੁੱਖ ਵੀ ਆਉਣੇ ਸੁੱਖ ਵੀ ਆਉਣੇ ਆ ਤੇ ਜੇ ਹੁਣ ਦੁੱਖ ਆਗੇ ਇਹਨਾਂ ਕੋਲੇ ਭੱਜੇ ਥੋੜੋ ਫੜਾਂਗੇ ਉਹਦਾ ਗੁਰੂ ਮਹਾਰਾਜ ਨੂੰ ਮੱਥਾ ਟੇਕੋ ਯਾਰ ਕੋਈ ਨਹੀਂ ਜੇ ਆਪਾਂ ਨੂੰ ਦੁੱਖ ਪਾਇਆ ਕੱਢੂ ਵੀ ਉਹ ਆਪੇ ਕੱਢੂਗਾ ਉਹ ਤੋਂ ਪੈਸੇ ਤਾਂ ਨਹੀਂ ਮੰਗਦਾ ਆਪਾਂ ਤੋਂ ਉਥੇ ਤਾਂ ਆਪਾਂ ਨੂੰ ਮਨ ਨੂੰ ਸਕੂਨ ਮਿਲਦਾ ਸ਼ਾਂਤੀ ਮਿਲਦੀ ਆ ਪੈਸੇ ਨਹੀਂ ਮੰਗਦਾ ਆਪਾਂ ਤੋਂ ਵੀ ਭਾਈ ਪੈਸੇ ਦਿਓ ਮੈਨੂੰ ਜਾਣਾ ਨਹੀਂ ਚਾਹੀਦਾ ਬਈ ਹਣਾ ਨਹੀਂ ਜਾਣਾ ਚਾਹੀਦਾ ਯਾਰ ਮੱਥਾ ਟੇਕੋ ਆਦਾ ਗੁਰੂ ਮਹਾਰਾਜ ਕੋਲ ਮੱਥਾ ਟੇਕੋ ਬਹੁਤ ਵਧੀਆ ਕੀਤਾ ਬਈ ਜਿਹੜਾ ਤੁਸੀਂ ਇਹ ਬਾਬੇ ਨੂੰ ਸਾਹਮਣੇ ਲੈ ਕੇ ਤੇ ਪਰਦਾ ਫਾਸ਼ ਕੀਤਾ ਬਹੁਤ ਘਰ ਪੱਟਿਆ ਬਈ ਯਾਰ ਉਹ ਨਹੀਂ ਬੋਲੇ ਨਹੀਂ ਬੋਲੇ ਮੈਂ ਬੋਲ ਪਿਆ ਫਿਰ ਜਾਨੀ ਨੂੰ ਹਟਾਲਿਆ ਤੁਸੀਂ ਹੁਣ ਬਈ ਮੈਂ ਅੱਜ ਸਿੱਧਾ ਹੀ ਉਹਨੂੰ ਕਿਹਾ ਵਜੀ ਇਹ ਉਹ ਡੇਲੇ ਜਾਊਗੀ ਅੱਜ ਅਥਨੇ ਠੀਕ ਹੈ ਵੀ ਮੇਰੇ ਕੋਲ ਮੈਂ ਇੱਥੇ ਨੂੰ ਸਿੱਧਾ ਕਰਦਾ ਉਹਨਾਂ ਦੇ ਸਹੁਰਿਆਂ ਨੂੰ ਉਹਨਾਂ ਨੂੰ ਕਹਿੰਦਾ ਵੀ ਬਈ ਅੱਜ ਤੋਂ ਬਾਅਦ ਇਹ ਮੇਰੇ ਕੋਲੇ ਜੇ ਇੱਥੋਂ ਜਾਊਗੀ ਡੇਲੇ ਤੇ ਇਹ ਛੋਡੀ ਆ ਜਾਂ ਬਾਬੇ ਦੀ ਇਹ ਮੇਰੀ ਛੋਡੀ ਆ ਮੇਰੀ ਬਹੁਤ-ਬ ਕਿਸੇ ਬਾਬੇ ਕੋਲ ਜਾਂਦੀ ਸੀ ਤੇ ਬਾਬਾ ਉਥੇ ਕੁੜੀਆਂ ਦਾ ਸ਼ੋਸ਼ਣ ਕਰਦਾ ਸੀ ਬੁੜੀਆਂ ਦਾ ਸ਼ੋਸ਼ਣ ਕਰਦਾ ਸੀ ਕੱਲੀਆਂ ਬੁੜੀਆਂ ਉਥੇ ਜਾਂਦੀਆਂ ਸੀ ਦੋਸਤੋ ਮੈਂ ਤੁਹਾਨੂੰ ਦੱਸ ਦਿੰਨਾ ਵੀ ਸਾਰੀਆਂ ਬੁੜੀਆਂ ਨੂੰ ਮੈਂ ਮਾੜਾ ਨਹੀਂ ਕਹਿੰਦਾ ਸਾਰੇ ਬਾਬਿਆਂ ਨੂੰ ਮਾੜਾ ਨਹੀਂ ਕਹਿੰਦਾ ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਵੀ ਪੰਜਾਬ ਦੇ ਵਿੱਚ ਅੰਧਵਿਸ਼ਵਾਸ ਜਿਹੜਾ ਦਿਨ ਪਰ ਦਿਨ ਵਧਦਾ ਜਾ ਰਿਹਾ 2025 ਚੱਲ ਰਿਹਾ ਦੋਸਤੋ ਤੇ 2026 27 ਵੀ ਆਉਣਾ ਤੇ ਮੈਂ ਕਹਣਾ ਇਹ ਦਿਨ ਪਰ ਦਿਨ ਅੰਧਵਿਸ਼ਵਾਸ ਜਿਹੜਾ ਇਹ ਵੱਧਦਾ ਜਾਊਗਾ ਵੱਧਦਾ ਹੀ ਜਾਊਗਾ ਇੱਕ ਨਾ ਇੱਕ ਦਿਨ ਤੁਹਾਨੂੰ ਮੈਂ ਦੱਸ ਦਿੰਨਾ ਜਿਹੜਾ ਰੱਬ ਆਣਾ ਰੱਬ ਹੁਣ ਲੋਕ ਕਹਿੰਦੇ ਵੀ ਰੱਬਾ ਤੂੰ ਕਿੱਥੇ ਗਿਆ ਰੱਬ ਹੁਣ ਆਪ ਕਿਸੇ ਲੋਕ ਕੇ ਥਾਂ ਬਹਿ ਗਿਆ ਕਿਉਂਕੋ ਰੱਬ ਨੂੰ ਵੀ ਡਰ ਲੋਕਾਂ ਨੇ ਪਾਤਾ ਇਹਨਾਂ ਚੇਲਿਆਂ ਨੇ ਇਹਨਾਂ ਪਖੰਡਿਆਂ ਨੇ ਜਿਹੜੇ ਸਾਥ ਬਣੀ ਫਿਰਦੇ ਆ ਬਾਬੇ ਬਣੇ ਫਿਰਦੇ ਆ ਇਹਨਾਂ ਨੇ ਬਾਬੇ ਨੂੰ ਵੀ ਡਰਾ ਕੇ ਰੱਖਿਆ ਹੋਇਆ ਉਹ ਬਾਬਾ ਵੀ ਕਿਸੇ ਖੁੰਝੇ ਚ ਲਾ ਕੇ ਬੈਠਾ ਹੋਇਆ ਉੱਥੇ ਉਹ ਬਹਿ ਕੇ ਇਹਨਾਂ ਨੂੰ ਵੇਖ ਰਿਹਾ ਵੀ ਮੈਂ ਇਹਨਾਂ ਨੂੰ ਕੀ ਸਮਝਾਵਾਂ ਜਿਹੜੇ ਲੋਕ ਮੈਨੂੰ ਮੰਨਣੋਂ ਹਟ ਕਿ ਜਿਹੜੇ ਲੋਕਾਂ ਦੇ ਵਿਸ਼ਵਾਸਾਂ 'ਚ ਪੈ ਗਏ ਇੱਥੇ ਗੁਰੂਆਂ ਪੀਰਾਂ ਦੀ ਧਰਤੀ ਸੀ ਤੇ ਜਿਹਨੂੰ ਉਹਨਾਂ ਨੇ ਕੰਗਾਲ ਬਣਾ ਕੇ ਰੱਖਤਾ ਦੋਸਤੋ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ ਸਾਡੀ ਵੀਡੀਓ ਇੱਕ ਸੇਹ ਦੇਣ ਵਾਸਤੇ ਹੁੰਦੀ ਆ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਿਓ ਧੰਨਵਾਦ